ਬੀਤੀ ਰਾਤ ਸ਼ੁਤਰਾਣਾ ਪੁਲਿਸ ਦੇ ਵੱਲੋਂ ਜੇਕੇਐਮ ਰਿਜ਼ੋਰਟ ਦੇ ਨਜ਼ਦੀਕ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਮੁਖਬਰੀ ਮਿਲੀ ਕਿ ਇੱਕ ਟਰਾਲਾ ਜੋ ਕਿ ਭੁੱਕੀ ਲੈ ਕੇ ਆ ਰਿਹਾ ਹੈ, ਜਿਸ ਨੂੰ ਕਿ ਨਾਕਾਬੰਦੀ ਕਰਕੇ ਸ਼ੁਤਰਾਣਾ ਪੁਲਿਸ ਨੇ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ। ਇਸ ਸੰਬੰਧੀ ਸ਼ੁਤਰਾਣਾ ਥਾਣਾ ਮੁਖੀ ਜਸਪਾਲ ਸਿੰਘ ਨੇ ਦੱਸਿਆ ਕਿ ਟਰਾਲੇ ਦੇ ਵਿੱਚ ਨੱਬੇ ਬੋਰੀਆਂ ਭੁੱਕੀ ਅਠਾਰਾਂ ਸੌ ਕਿਲੋ ਬਰਾਮਦ ਕੀਤੀ ਗਈ ਅਤੇ ਉਹਨਾਂ ਆਖਿਆ ਕਿ ਇਸ ਮਾਮਲੇ ਦੇ ਵਿੱਚ ਡਰਾਈਵਰ ਨੂੰ ਗ੍ਰਿਫਤਾਰ ਕਰਕੇ ਅੱਜ ਸਮਾਣਾ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਏਗਾ, ਜਿਸ ਨਾਲ ਇਹ ਪਤਾ ਲੱਗੇਗਾ ਕਿ ਇਹ ਭੁੱਕੀ ਕਿੱਥੋਂ ਲੈ ਕੇ ਆਏ ਸਨ ਅਤੇ ਕਿੱਥੇ ਇਹਨਾਂ ਨੇ ਵੇਚਣੀ ਸੀ।
ਫੜੀ ਹੈ ਤੁਸੀਂ, ਇਹ ਕਿੱਥੋਂ ਨਾਕਾਬੰਦੀ ਕੀਤੀ ਸੀ, ਕਿੱਥੋਂ ਗ੍ਰਿਫਤਾਰ ਕੀਤਾ ਹੈ ਟਰੱਕ ਟਰੱਕ ਦਾ?
ਕੱਲ੍ਹ ਸਰ ਸੋਲਾਂ ਤਰੀਕ ਨੂੰ ਜੇ ਕੇ ਐਮ ਰਿਜ਼ੋਰਟ ਹੈ ਜੀ ਸਤਰਾਣੇ ਦੇ, ਅ, ਖਨੌਰੀ ਪਾਤੜਾਂ ਮੇਨ ਹਾਈਵੇ 'ਤੇ, ਉੱਥੇ ਮੁਖਬਰੀ ਸੀਗੀ। ਉੱਥੇ ਨਾਕਾਬੰਦੀ ਕਰਕੇ ਗ੍ਰਿਫਤਾਰ, ਅ, ਟਰੱਕ ਰੋਕ ਕੇ ਸਰਚ ਕੀਤੀ। ਜੇਰ ਸਰਦਗੀ ਡੀਐਸਪੀ ਸਾਹਿਬ ਸ੍ਰੀ ਇੰਦਰਜੀਤ ਚੌਹਾਨ ਸਾਹਿਬ ਪਾਤੜਾਂ। ਉਸ ਤੋਂ ਬਾਅਦ ਇਹ 'ਚ ਨੱਬੇ ਬੋਰੀਆਂ ਰਿਕਵਰੀ ਹੋਈ ਹੈ ਜੀ ਭੁੱਕੀ ਦੀਆਂ, ਵੀਹ ਵੀਹ ਕਿਲੋ ਦੀਆਂ, ਕੁੱਲ ਅਠਾਰਾਂ ਸੌ ਕਿਲੋ, ਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਜੀ।
ਇਹ ਟਰਾਲਾ ਕਿੱਥੋਂ ਲੈ ਕੇ ਆ ਰਿਹਾ ਸੀ?
ਅਜੇ ਪੇਸ਼ ਕਰਦੇ ਹਾਂ ਜੀ, ਪੁੱਛਗਿੱਛ ਕਰਨੀ ਹੈ ਰਿਮਾਂਡ ਲੈ ਕੇ।
ਇਹ ਇਕੱਲਾ ਡਰਾਈਵਰ ਗ੍ਰਿਫਤਾਰ ਕੀਤਾ ਬਸ ਜੀ?
ਹਾਂਜੀ, ਇਹੀ ਬੰਦਾ ਇਕੱਲਾ ਸੀ ਗੱਡੀ ਦੇ ਵਿੱਚ, ਇਹੀ ਚਲਾ ਰਿਹਾ ਸੀਗਾ।
ਹਾਲੇ ਕੋਈ ਪਤਾ ਨਹੀਂ ਕਿੱਥੋਂ ਲੈ ਕੇ ਆਇਆ, ਕੀ ਗੱਲਬਾਤ?
ਨਹੀਂ ਨਹੀਂ, ਹੁਣ ਤਾਂ ਇਹ ਤਾਂ ਰਿਮਾਂਡ ਦੇ ਵਿਸ਼ੇ ਨੇ ਜੀ, ਬਾਅਦ ਚ ਰਿਮਾਂਡ 'ਚ ਕਰਕੇ ਕਰਾਂਗੇ ਪੁੱਛਗਿੱਛ।
ਉਹ ਨੱਬੇ ਬੋਰੀਆਂ ਜੀ?
ਨੱਬੇ ਬੋਰੀਆਂ ਜੀ।
ਪਰ ਸੋਚਣ ਵਾਲੀ ਗੱਲ ਹੈ ਕਿ ਕਰੋੜਾਂ ਰੁਪਏ ਖਰਚ ਕੇ ਪੰਜਾਬ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਐਡੀ ਚੋਟੀ ਦਾ ਜ਼ੋਰ ਲਗਾ ਰਹੀ ਹੈ, ਪਰ ਇੱਕ ਪਾਸੇ ਟਰਾਲਾ ਭਰ ਕੇ ਪੰਜਾਬ ਦੇ ਵਿੱਚ ਭੁੱਕੀ ਦਾ ਆ ਰਿਹਾ ਹੈ, ਜੋ ਕਿ ਵੱਡੀ ਮਾਤਰਾ ਦੇ ਵਿੱਚ ਪੰਜਾਬ ਦੇ ਵਿੱਚ ਅਜਿਹੇ ਨਸ਼ੀਲੇ ਪਦਾਰਥ ਆਉਣਾ ਵੱਡੇ ਸਵਾਲ ਖੜੇ ਕਰਦਾ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।